ਇੱਕ ਦਹਾਕੇ ਬਾਅਦ ਕਿਹਾ ਜਾਵੇ ਦਹਾਕੇ ਤੋਂ ਵੱਧ ਦਾ ਸਮਾਂ ਬੀਤ ਗਿਆ 10 ਸਾਲ ਤੋਂ ਵੱਧ ਦਾ ਸਮਾਂ ਹੈ ਇੱਕ ਕਤਲ ਹੋਇਆ ਸੀ ਨੌਜਵਾਨ ਲੜਕੇ ਦਾ ਜਿਸ ਦੀ ਤਾਲਯੁਗੀ ਮਾਂ ਨੇ ਉਹ ਕਤਲ ਆਪਣੇ ਹੱਥੀ ਆਪਣੇ ਨਜ਼ਾਇਦ ਸੰਬੰਧਾ ਵਾਲੇ ਸ਼ਖਸ ਨਾਲ ਮਿਲ ਕੇ ਕਰਵਾਇਆ ਸੀ ਕਤਲ ਹੋ ਗਿਆ ਕਤਲਮਗਰੋ ਪਿੰਡ ਛੱਡ ਕੇ ਫਰਾਰ ਹੋ ਗਏ ਅੱਜ ਕਰੀਬ ਇੱਕ ਦਹਾਕੇ ਬਾਅਦ ਪੁਲਿਸ ਉਸ ਮ੍ਰਿਤਕ ਨੌਜਵਾਨ ਦੀ ਜਿਸ ਦੀ ਉਮਰ ਉਸ ਵੇਲੇ 12-13 ਸਾਲ ਸੀ ਪੁਸ਼ਤੀ ਬਾਡੀ ਰਿਕਵਰ ਕਰਨ ਲਈ ਪਹੁੰਚੀ ਉਸ ਦੇ ਨਾਲ ਫਰੈਂਸਿਕ ਟੀਮ ਦੇ ਇਲਾਵਾ ਹੈਲਥ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਵੱਡੀ ਗੰਤਿਸ਼ ਪਹੁੰਚਿਆ ਦਾ ਹੈ ਇਹ ਜੁਰਮ ਨਜ਼ਾਇਜ਼ ਸਬੰਧਾਂ ਦੇ ਕਰਕੇ ਕੀਤਾ ਗਿਆ ਇਹ ਕਤਲ ਨਜ਼ਾਇਜ਼ ਸਬੰਧਾਂ ਦੇ ਕਰਕੇ ਕੀਤਾ ਗਿਆ ਦੇਖਿਆ ਜਾਵੇ ਤਾਂ ਦਹਾਕਾ ਵੀਰਜਾਨ ਦੇ ਬਾਅਦ ਵੀ ਪੁਲਿਸ ਨੇ ਇਹ ਕਾਤਲ ਲੱਭ ਲਿਆ ਤੇ ਅੱਜ ਹੁਣ ਉਹਨਾਂ ਨੂੰ ਸਲਾਖਾਂ ਦੀ سزا ਹੋਣੀ ਨਿਸ਼ਚਿਤ ਹੈ ਕੀ ਹੋਇਆ ਤਾਂ ਕੀ ਕਿਦਾਂ ਕੀਤਾ ਇਹ ਕਰਦਾ ਸਦਾ ਇਹ ਨੂੰ ਹੀ ਦਮ ਲਾਹੀਨਾ ਉਹ ਲਾਹੀਦਾ ਹੰਦ ਲੱਗਦਾ ਹੀ ਮਾ ਆਪਣਾ ਇਹ ਕਰਕੇ ਫਿਰ ਉਹ ਫਿਰ ਮਾ ਦੀ ਕਹਿੰਦੇ ਗੇਰ ਹੜਤਾਂ ਖੈਨ ਹੁੰਦੇ ਉਹ ਇਧਰ ਇਧਰ ਦਰਦ ਹੁੰਦਾ ਇਹਦੀ ਹੰਗੀ ਦਾ ਮੇਜਰ ਤੇ ਫਾਮੀ ਕਰ ਦਿੰਦੇ ਹਾਂ ਹਾਂ ਹਲਵਾ ਸਰੋਈ ਤੇਰੀ ਕੀ ਚੀਜ਼ ਦੋਣੇ ਨਿਵਾਂ ਹਣੇ ਦਾ ਹਾਂ ਹਾਂ ਗੱਲ ਨਾ ਕਰੋ ਇਹ ਇਤਿਹਾਸਿਕ ਦਾਣਾਪੁਰ 30 ਦਾਪਤਾ ਜੀ ਕਿੰਨਾ ਚਿਰ ਤੁਹਾਡੇ ਸੰਬੰਧ ਰਿਹਾ ਆਪਕੋ ਕੋਈ ਮਾਰ ਕੇ ਉਹ ਨਰਮ ਕਹਿੰਦਾ ਆਹ ਮੁੰਡੇ ਦੀ ਉਮਰ ਕਿੰਨੀ ਹੈ ਕੋਈ ਤਾਂ ਉਮਰ ਹੈ ਤੇ ਉਹ ਤਾਂ ਪੁਣੇ ਆਉਂਦੇ ਲੱਗੇ ਆ ਜਦੋਂ ਕੱਲ ਕੀ ਪਾਸ ਤੋਂ ਬਾਅਦ ਪਰ ਕਿੱਥੇ ਫਰਾਰ ਹੋ ਗਏ ਦੋਵੇਂ ਅਸੀਂ ਤਾਂ ਆ ਗਏ ਚੱਲ ਗਏ ਆ ਗਏ ਤੇ ਫਿਰ ਕਿੰਨਾ ਚਿਰ ਹੋਇਆ ਤੇ ਉੱਥੇ 4.5 ਸਾਲ ਹੁਣ ਕਿਥੇ ਰਹਿੰਦੇ ਹਾਂ ਹਾਂ ਬੰਦੇ ਰਹਿੰਦੇ ਉਥੋਂ ਪੁੱਛੇ ਪਰ ਨਹੀਂ ਨਹੀਂ ਠੀਕ ਹੈ ਠੀਕ ਹੈ ਪਿੰਡ ਹੀ ਨਹੀਂ ਲਾਈਨ ਨਹੀਂ ਨਾ ਕੋਈ ਕਰਦਾ ਇਹ ਲੜੀ ਵੀ ਨਾਲ ਇਹ ਲੜੀ ਚ ਉੱਥੇ ਹੀ ਜਾਂਦੇ ਤੇ ਵੀ ਸਾਰਾ ਉਹ 11 ਸਾਲ ਤੋਂ ਇਕੱਠੇ ਰਹਿੰਦੇ ਹਾਂ ਉੱਥੇ ਪਿੰਡ ਹੀ ਕਰਨਾ ਹੈ ਮੈਂ ਪਿੰਡ ਆ ਗਿਆ ਹਾਂ ਨਾ ਪਟਲਾ ਠੀਕ ਹੈ ਇਹ ਨਾ ਕਰਕੇ ਆਇਆ ਹੀ ਬਹਿ ਨਹੀਂ ਚੱਲ ਚਲੀ ਲੜਦੀ ਰਹੀ ਨੂੰ ਮੇਰੇ ਉੱਥੇ ਹਾਂ ਇਹ ਕਿੰਨਾ ਵੀ ਮਾਂ ਤੋਂ ਹਟਾ ਇਹ ਇਥੇ ਘਰ ਹੁੰਦਾ ਸੀ ਕਮਰੇ ਚ ਨਾ ਪਿਆ ਹਾਂਜੀ ਓਕੇ ਇਹ ਤਕਰੀਬਨ 12 ਸਾਲ ਹੋ ਗਏ ਕਿ ਹੋਇਆ ਇਹ ਸੋ ਉਹ ਹੁੰਦਾ ਤੇ ਹੋਈ ਦੱਸ ਸਕਦੇ ਨੇ ਸਾਨੂੰ ਤੇ ਜਦੋਂ ਛੇਲੇ ਨਾ ਬੱਚਾ ਨਹੀਂ ਲੱਭਾ ਫਿਰ ਕੌਣ ਆ ਲਈ ਨੀ ਨਾਇਰ ਅਰੰਜੀਤ ਕੋ ਇਹ ਤੁਹਾਡੀ ਕੀ ਲੱਗਦੀ ਹੈ ਅੱਛਾ ਕੀ ਹੋਇਆ ਕਿ ਸਾਨੂੰ ਕੀ ਇਸ ਤੇ ਪਤਾ ਹੀ ਨਹੀਂ ਕਿ ਇਹ ਸੇ ਹੋਇਆ ਸਾਨੂੰ ਤੇ ਨਹੀਂ ਪਤਾ ਜਦੋਂ ਲੱਭਾ ਨਹੀਂ ਸਾਨੂੰ ਮੋੜਾ ਆਇਆ ਸਭ ਮੋੜਾ ਕਿੱਥੇ ਇਹਾਂ ਦੀ ਪੂਨੇ ਕੱਲੇ ਤੇ ਤਿੰਨ ਮਹੀਨੇ ਸਾਨੂੰ ਇਹਨੇ ਲਾਹਾ ਲਾ ਦੇ ਰਿਆ ਉਹਨੇ ਕੱਲੇ ਕੰਮ ਚ ਕਰੇ ਹਾਂ ਤਿੰਨ ਮਹੀਨੇ ਠੀਕ ਹੈ ਮੈਂ ਤੇ ਦਫਤਰ ਕਾ ਦੇ ਤਿੰਨ ਮਹੀਨੇ ਮੇਰੇ ਭੂਣ ਚ ਗੱਲ ਕਰਾ ਦੇਗੀ ਇਹਨੂੰ ਆ ਕੇ ਪਿੱਛੇ ਨੇ ਟਾਈਮ ਲੈ ਲਿਆ ਰਾਬ ਤੇ ਮੁੜ ਕੇ ਉਹਨੇ ਫਰਾ ਆਈ ਤੜਪਰਾ ਕੀ ਕਰਦਾ ਸੀ ਤੇ ਉਹ ਹੀ ਤਰਮਾਉਂਦੇ ਉਹ ਕਿਤਰਾ ਹੀ ਬੰਦਾ ਸਮਾਹ ਇਹ ਕੰਟੇਨਰ 10.5 ਕਿਲੋ ਜਿਆਦਾ ਕੰਪਨੀ ਮੋੜਾ ਦਾ ਤੇ ਕਿੰਨਾ ਚਿਰ ਹੋ ਗਿਆ ਸੀ ਇਹ ਇਹਨਾਂ ਨੂੰ ਟੋਕਿਆ ਉਹਨੇ ਭੱਜੇ ਜਾਂਦਾ ਪੱਟਿਆ ਹੋਇਆ ਉਹ ਤੋਂ ਫੜ ਲਓ ਬੱਚੇ ਉਹ ਮੁੰਡੇ ਚ ਆਉਂਦਾ ਮੋੜਾ ਉਹਨੂੰ 12 ਘੰਟਾ ਉਹਨੇ ਮਾਰ ਇਹ ਕਰ ਇਹਨਾਂ ਦਾ ਸੀ ਇੱਥੇ ਹਾਂ ਇਹਨਾਂ ਦਾ ਜੇ ਖਾ ਇਹਨਾਂ ਦੀਆਂ ਆ ਇਹ ਤਾਂ ਸਾਡਾ ਸੰਜਾ ਸਾਡੇ ਮਾਂ ਦਾ ਘਰ ਛੋਟਾ ਪ੍ਰਾਜ ਤੇ ਨਹੀਂ ਦਾ ਇਹ ਸਾਡੇ ਕਾਜ ਨਾਲ ਨਹੀਂ ਰਹੀ ਨਾ ਆ ਖਾਂ ਲੈ ਜਿਦਾ ਛੱਡਿਆ ਹੈ ਹਾਂ ਤੇ ਇਹ ਸੰਜਾ ਹੀ ਸਾਡਾ ਹੁਣ ਅਜ ਕਿਥੋਂ ਲੱਭੇ ਬਰੇ ਕਿਤਰਾ ਲੱਭੇ ਇਹਦੇ ਹੁਣ ਮਲਾਜਮੇ ਲੱਭੇ ਨੇ ਉਹ ਦਿੱਤੀ ਜਲਦੀ ਮੇਰੇ ਕੋ ਤਾਂ ਫਿਰਿਆ ਨਹੀਂ ਜਾਣਾ ਦਨਾਲੋ ਤੇ ਪੁੱਛ ਰਹਾ ਆ ਮੈਨੂੰ ਬੜਾ ਚਿਹਰਾ ਹੋ ਗਿਆ ਤੇ ਦੋ ਕਮਰੇ ਕਰੀ ਹਾਂ ਠੀਕ ਹੈ ਤੇ ਕੀ ਹੋਇਆ ਕਿਸੇ ਨੂੰ ਤਾਂ ਕੀ ਗੱਲ ਹੋ ਗਈ ਕਿਦਾਂ ਮਾਰੇ ਗੱਲ ਤਾਂ ਹੋਈ ਇਹ ਕੰਦਾ ਟਪ ਟਪ ਹੁੰਦਾ ਹੈ ਤਾਂ ਤਾਂ ਕਰਦੇ ਮੈਂ ਫਿਰ ਮੈਂ ਕਾਲ ਕੋਟੇ ਕਿ ਮਾਰੇ ਦੇ ਕਿੱਥੇ ਨੱਪਿਆ ਨੱਪਿਆ ਇੱਥੇ ਹੀ ਆ ਪੂਰਾ ਮਨ ਨੂੰ ਹਣ ਮੈਨੂੰ ਬੜਾ ਚਿਹਰਾ ਹੋ ਗਿਆ ਨਿਕੜੀ ਨੂੰ ਤੇ ਮੈਂ ਛਾਲ ਹੋ ਗਿਆ ਉਹ ਕਮਰੇ ਸ਼ੇਅਰ ਕਰ ਲਓ ਦੋ ਕਮਰੇ ਫਿਰ ਤਾਂ ਓ ਸਾਡੇ ਮਾਨਯੋਗ ਡੀਆਈਜੀ ਬਾਰਡ ਰੇਂਜ ਡਾਕਟਰ ਨਾਨਕ ਸਿੰਘ ਜੀ ਆਈਪੀਐਸ ਤੇ ਐਸਐਸਪੀ ਬਟਾਲਾ ਸਹਿیل ਕਾਸਮੀਰ ਆਈਟੀਐਸ ਉਹਨਾਂ ਦੀ ਡਾਇਰੈਕਸ਼ਨ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ੍ਰੀ ਹਰਗਵਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ ਜਿਹੜਾ ਕਿ 2014 ਦਾ ਸੀਗਾ ਜਿਹਦੇ ਵਿੱਚ ਇੱਕ ਕਲਯੁਗੀ ਮਾਨ ਹੈ ਹਵਲ ਦੇ ਵਿੱਚ ਅੰਨੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਗਲਾ ਘੋਟ ਕੇ ਮਾਰ ਦਿੱਤਾ ਸੀ ਤੇ ਜਿੱਥੇ ਅੱਜ ਅਸੀਂ ਆਏ ਆ ਇੱਥੇ ਹੀ ਉਹਦੀ লাশ ਬਰਾਉਂਡ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ ਤੇ ਉਸ ਟਾਈਮ ਤੇ 2014 ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਰਸ਼ਾ ਜ਼ाहिर ਕੀਤਾ ਸੀ ਤੇ ਉਦੋਂ 364 34 ਆਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ ਉਸ ਤੋਂ ਬਾਅਦ ਇਹ ਪਗੋੜੇ ਚੱਲੇ ਆ ਰਹੇ ਸੀ ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਇਹ ਫੜ ਕੇ ਜਦੋਂ ਇਹਨਾਂ ਦੀ ਪੁਤਕਸ਼ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਕੁੱਟ ਕੇ ਕਿਉਂਕਿ ਉਹ ਸਾਡੇ ਨਾਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ ਤੇ ਇਹ ਕਰਕੇ ਉਹਦਾ ਗਲਾ ਕੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਦੇਣ ਨੂੰ ਇੱਕ ਤਾਂ 14 ਸਾਲ ਬਾਅਦ ਹੀ ਸਹੀ ਉਸ ਮਰਤਕ ਨੂੰ ਇਨਸਾਫ ਮਿਲਿਆ ਬਿਲਕੁਲ ਜੀ ਬਿਲਕੁਲ ਇਹਦੇ ਤੋਂ ਇਹ ਹੈ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਾਈਮਨਲ ਲੋਗ ਐ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਇਹ ਕ੍ਰਾਈਮ ਕਦੇ ਲੁਕਿਆ ਨਹੀਂ ਰਹਿੰਦਾ ਕਤਲ ਆਪਣੇ ਆਪ ਜੇ ਆਪ ਬੋਲਦੇ ਆ ਇਸ ਲਈ ਹਰ ਕਤਲ ਤੋਂ ਪਹਿਲਾਂ ਆਪਣੇ ਆਪ ਨੂੰ ਇਹ ਸੋਚ ਲੈਣ ਕਿ ਇਹਦਾ ਅੰਜਾਮ ਬਹੁਤ ਬੁਰਾ ਹੋਣਾ ਤੇ ਅੱਜ ਇਹਨਾਂ ਦਾ ਵੀ ਅੰਜਾਮ ਬੁਰਾ ਹੀ ਹੋਣਾ